ਦੇਖੋ ਕਿੰਨੀ ਜ਼ਿਆਦਾ ਖਤਰਨਾਕ ਹੋ ਸਕਦੀ ਹੈ China ਡੋਰ। ਆਪਣੇ ਕੰਮ ਤੋਂ ਘਰ ਨੂੰ ਜਾ ਰਿਹਾ China ਡੋਰ ਦੀ ਲਪੇਟ ਦੇ ਵਿੱਚ ਆਇਆ ਵਿਅਕਤੀ। ਲੋਕਾਂ ਦੀ ਲਾਪਰਵਾਹੀ ਦੇ ਕਾਰਨ ਵਿਅਕਤੀ ਦਾ ਹੋ ਸਕਦਾ ਸੀ ਭਾਰੀ ਨੁਕਸਾਨ। ਤਾਂ ਮਾਮਲਾ ਕੁਰਾਲੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਆਪਣੇ ਕੰਮ ਤੋਂ ਘਰ ਨੂੰ ਵਾਪਸ ਜਾ ਰਿਹਾ ਵਿਅਕਤੀ China ਡੋਰ ਦੀ ਲਪੇਟ ਦੇ ਵਿੱਚ ਆ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਪੁਲ ਦੇ ਉੱਪਰ ਜਿੱਥੋਂ ਦੀ ਸਾਰੀ ਟ੍ਰੈਫਿਕ ਲੰਘਦੀ ਹੈ, ਉੱਥੇ ਵਿਅਕਤੀ ਦੇ ਨਾਲ ਜਿਹੜਾ ਇਹ ਹਾਦਸਾ ਵਾਪਰਦਾ ਹੈ। China ਡੋਰ ਦੀ ਲਪੇਟ ਦੇ ਵਿੱਚ ਇੱਕ ਵਿਅਕਤੀ ਆ ਜਾਂਦਾ ਹੈ, ਜਿਸ ਦੇ ਕਾਰਨ ਉਸ ਦਾ ਕਾਫੀ ਨੁਕਸਾਨ ਵੀ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਦੀ ਜੀਭ ਦਾ ਜਿਹੜਾ ਕਾਫੀ ਨੁਕਸਾਨ ਹੋਇਆ ਤੇ ਉਸ ਦੇ ਬੁੱਲਾਂ ਦੇ ਉੱਤੇ ਵੀ ਜਿਹੜੇ ਟਾਂਕੇ ਲੱਗੇ ਨੇ। ਤਸਵੀਰਾਂ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ China ਡੋਰ ਹੈ ਜਿਹੜੀ ਕਿੰਨੀ ਜ਼ਿਆਦਾ ਖਤਰਨਾਕ ਹੋ ਸਕਦੀ ਹੈ। ਹਾਲਾਂਕਿ ਪ੍ਰਸ਼ਾਸਨ ਦੁਆਰਾ ਵੀ ਜੋ China ਡੋਰ ਦੀ ਵਰਤੋਂ ਨੂੰ ਲੈ ਕੇ ਕਾਫੀ ਸਖਤੀ ਵਰਤੀ ਗਈ ਹੈ, ਫਿਰ ਵੀ ਲੋਕ ਨੇ ਜਿਹੜੇ ਉਹ China ਡੋਰ ਦੀ ਵਰਤੋਂ ਕਰਦੇ ਨੇ, ਲਾਪਰਵਾਹੀ ਕਰਦੇ ਨੇ। ਪਰ ਕਿੰਨੀ ਜ਼ਿਆਦਾ ਖਤਰਨਾਕ ਹੋ ਸਕਦੀ ਹੈ ਇਹ China ਡੋਰ, ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਦੀ ਜਾਨ ਹੈ ਜਿਹੜੀ ਉਹ ਜਾਂਦੇ ਜਾਂਦੇ ਬਚੀ ਹੈ ਤੇ ਰੋਡ ਦੇ ਉੱਤੇ ਜਿਹੜਾ ਇਹ ਹਾਦਸਾ ਵਾਪਰਿਆ ਤੇ ਜਿਹੜਾ ਵਿਅਕਤੀ ਦੱਸਿਆ ਜਾ ਰਿਹਾ ਕਿ ਆਪਣੇ ਮੋਟਰਸਾਈਕਲ ਤੋਂ ਵੀ ਗਿਰ ਜਾਂਦਾ ਹੈ। ਉਹ ਤਾਂ ਪਿੱਛੋਂ ਟ੍ਰੈਫਿਕ ਘੱਟ ਸੀ, ਕੋਈ ਸਾਧਨ ਨਹੀਂ ਆ ਰਿਹਾ ਸੀ, ਜਿਸ ਦੇ ਕਾਰਨ ਜਿਹੜਾ ਇਹ ਹਾਦਸਾ ਥੋੜਾ ਟਲ ਗਿਆ, ਨਹੀਂ ਤਾਂ ਇਹ ਹਾਦਸਾ ਹੋਰ ਵੀ ਜ਼ਿਆਦਾ ਵੱਡਾ ਵੀ ਹੋ ਸਕਦਾ ਸੀ। ਤਾਂ China ਡੋਰ ਦੀ ਵਰਤੋਂ ਨਾ ਕੀਤੀ ਜਾਵੇ, ਇਸ ਨੂੰ ਲੈ ਕੇ ਜੋ ਪ੍ਰਸ਼ਾਸਨ ਦੁਆਰਾ ਵੀ ਹਰ ਵਾਰ ਅਪੀਲ ਕੀਤੀ ਜਾਂਦੀ ਹੈ। ਅਸੀਂ ਵੀ ਆਪਣੇ ਚੈਨਲ ਦੇ ਥਰੂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ China ਡੋਰ ਬਹੁਤ ਜ਼ਿਆਦਾ ਖਤਰਨਾਕ ਹੋ ਸਕਦੀ ਹੈ, ਇਸ ਦੀ ਵਰਤੋਂ ਨਾ ਕੀਤੀ ਜਾਵੇ। ਤਾਂ ਕੀ ਕਹਿਣਾ ਹੈ ਉਸ ਵਿਅਕਤੀ ਦੇ ਪਰਿਵਾਰਕ ਮੈਂਬਰਾਂ ਦਾ ਤੇ ਡਾਕਟਰਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰ, ਆਪਣਾ ਨਾਮ ਕੀ ਹੈ ਤੇ ਅੱਜ ਕੁਰਾਲੀ ਹਸਪਤਾਲ 'ਚ ਪਹੁੰਚੇ ਹੋ, ਕੀ ਮਾਮਲਾ ਹੈ?
ਹਾਂਜੀ, ਮੈਂ ਕੁਲਦੀਪ ਸਿੰਘ, ਬਲਾਕ ਸੰਮਤੀ ਮੈਂਬਰ, ਅਤੇ ਮੇਰੀ ਮਿਸਿਸ ਸਰਪੰਚ ਆ, ਪਪਰਾਲੀ ਪਿੰਡ ਆ ਸਾਡਾ। ਅਤੇ ਅਸੀਂ ਹੋਸਪਿਟਲ ਆਏ, ਮੇਰੇ ਭਰਾ ਲਖਮੀਰ ਸਿੰਘ ਜਿਹੜਾ ਕਿ ਐਲ ਆਈ ਸੀ ਵਿੱਚ ਕੰਮ ਕਰਦੇ ਆ। ਕੋਈ ਛੇ ਸਵਾ ਛੇ ਦਾ ਟਾਈਮ ਸੀ, ਜਿਹੜਾ ਆਪਣਾ ਬ੍ਰਿਜ ਬਣਿਆ ਕੁਰਾਲੀ 'ਚ ਰੇਲਵੇ ਵਾਲਾ, ਉੱਥੇ ਇਹ China ਡੋਰ ਦੀ ਲਪੇਟ 'ਚ ਆ ਗਏ। ਉਹ ਲਪੇਟ 'ਚ ਆਉਣ ਦੇ ਕਾਰਨ ਇਹਨਾਂ ਦੇ ਬੁੱਲ੍ਹ 'ਤੇ ਵੀ ਟਾਂਕੇ ਲੱਗੇ ਔਰ ਜੀਭ ਕੱਟ ਗਈ। ਜੀਭ ਕੱਟਣ ਨਾਲ ਬਲੀਡਿੰਗ ਬਹੁਤ ਹੋਈ ਹੈ ਅਤੇ ਸਾਨੂੰ ਪਤਾ ਲੱਗਿਆ ਸੀ ਉਸੇ ਟਾਈਮ ਇੱਥੇ ਪਹੁੰਚੇ ਹੈ ਅਤੇ ਫਿਰ China ਡੋਰ ਦੀ ਲਪੇਟ 'ਚ ਆਉਣ ਕਾਰਨ ਡਿੱਗ ਪਏ ਥੱਲੇ। ਉਹ ਤਾਂ ਸ਼ੁਕਰ ਹੈ ਕੋਈ ਪਿੱਛੋਂ ਤੇਜ਼ ਰਫ਼ਤਾਰ ਗੱਡੀ ਨਹੀਂ ਆਈ, ਕੋਈ ਬੜੀ ਗੱਡੀ ਨਹੀਂ ਆਈ, ਨਹੀਂ ਕੋਈ ਵੀ ਨੁਕਸਾਨ ਹੋ ਸਕਦਾ ਸੀ। ਅਤੇ ਅਜੇ ਵੀ ਬਲੀਡਿੰਗ ਹੋ ਰਹੀ ਹੈ ਕਾਫੀ। ਡਾਕਟਰ ਸਾਹਿਬ ਨੇ ਇਹੀ ਕਿਹਾ ਵੀ ਅਸੀਂ ਅਜੇ ਰੱਖਦੇ ਹਾਂ, ਅਗਰ ਬਲੀਡਿੰਗ ਨਾ ਰੁਕੀ ਤਾਂ ਸਾਨੂੰ ਰੈਫਰ ਕਰਨਾ ਪਏਗਾ। ਚਲੋ ਅਜੇ ਮਤਲਬ ਠੀਕ ਹੈ, ਖਤਰੇ ਤੋਂ ਬਾਹਰ ਹੈ।
ਕੀ ਮੰਗ ਕੀ ਕਰਦੇ ਹੋ ਸਰ China ਡੋਰ ਨੂੰ?
ਦੇਖੋ, ਮੰਗ ਤਾਂ ਸਾਡੀ ਇਹ ਹੈ ਵੀ ਇਹ ਤਾਂ ਜ਼ਿੰਦਗੀ ਨਾਲ ਖਿਲਵਾੜ ਹੈ। ਪਹਿਲਾਂ ਵੀ ਕਾਫੀ ਸਮੇਂ ਤੋਂ ਆ ਰਿਹਾ। ਪਿਛਲੇ ਹਫ਼ਤੇ ਮੈਂ ਪੇਪਰ 'ਚ ਦੇਖਿਆ ਸੀ, ਪ੍ਰਸ਼ਾਸਨ ਨੇ, ਪੁਲਿਸ ਨੇ ਸ਼ਹਿਰ ਵਿੱਚ ਚੈਕਿੰਗ ਵੀ ਕਰੀ ਹੈ ਦੁਕਾਨਾਂ ਤੋਂ। ਪਰ ਗੱਲ ਤਾਂ ਇਹ ਹੈ ਵੀ ਚੈਕਿੰਗ ਕਰਨ ਦੇ ਬਾਵਜੂਦ ਡੋਰ ਕਿਉਂ ਵਿਕਦੀ ਹੈ? ਸਾਫ਼ ਗੱਲ ਹੈ, ਜਾਂ ਤਾਂ ਮਿਲੀ ਭੁਗਤ ਹੈ, ਕੋਈ ਤਾਂ ਕਾਰਨ ਹੈ। ਅਗਰ ਪ੍ਰਸ਼ਾਸਨ ਸਖਤਾਈ ਕਰੇ ਤਾਂ ਮੈਂ ਕਹਿੰਦਾ ਇੱਕ ਦਿਨ ਵੀ ਡੋਰ ਨਹੀਂ ਵਿਕ ਸਕਦੀ। ਪਹਿਲਾਂ ਪੰਛੀ ਦੇਖੋ ਕਿੰਨੇ ਮਰਦੇ ਇਹਦੇ ਨਾਲ। ਉਹ ਅਸੀਂ ਗੱਲ ਬਹੁਤੀ ਗੌਲੀ ਨਹੀਂ ਹੈਗੀ, ਪਿਛਲੇ ਹਫਤੇ ਦੀ ਗੱਲ ਹੈ ਵੀ ਸਾਡਾ ਸਾਡੇ ਆਪਣੇ ਘਰ ਚੋਂ ਮੇਰੇ ਭਰਾ ਦਾ ਪੋਤਾ, ਉਹ ਵੀ ਇੱਥੇ ਪੁਲ ਦੇ China ਦੀ ਡੋਰ ਦੀ ਲਪੇਟ 'ਚ ਆ ਗਿਆ ਸੀ। ਉਹਦੀ ਜਾਕਟ ਕੱਟ ਗਈ ਬਿਲਕੁਲ, ਉਹਦਾ ਬਾਲ ਬਾਲ ਬਚ ਗਿਆ ਉਹ ਮੁੰਡਾ, ਸਾਰੀ ਸਤਾਰਾਂ ਅਠਾਰਾਂ ਸਾਲ ਦੀ ਉਮਰ ਆ ਉਹਦੀ। ਤਾਂ ਇਹ ਦੂਜਾ ਹਾਦਸਾ ਇੱਕ ਹਫ਼ਤੇ 'ਚ ਸਾਡੇ ਘਰ 'ਚ ਹੋਇਆ। ਇਹ ਤਾਂ ਹੁਣ ਤੁਸੀਂ ਆਪਣੀ ਅੱਖਾਂ ਨਾਲ ਵੀ ਦੇਖ ਸਕਦੇ ਹੋ ਵੀ ਬਹੁਤ ਮਤਲਬ ਜਿਵੇਂ ਆਪਾਂ ਕਹਿੰਦੇ ਵੀ ਬਚਾਅ ਹੋ ਗਿਆ। ਅਗਰ ਗਲੇ 'ਚ ਪੈ ਜਾਂਦੀ, ਕਿਤੇ ਨੱਕ 'ਤੇ ਪੈ ਜਾਂਦੀ, ਮੂੰਹ 'ਤੇ ਪੈ ਜਾਂਦੀ ਤਾਂ ਕੁਛ ਵੀ ਹੋ ਸਕਦਾ ਸੀ। ਤਾਂ ਮੇਰੀ ਤਾਂ ਬੇਨਤੀ ਪ੍ਰਸ਼ਾਸਨ ਨੂੰ ਇਹੀ ਹੈ ਵੀ ਤੁਸੀਂ ਬਹੁਤ ਹੀ ਸਖਤਾਈ ਦੇ ਨਾਲ ਇਹ ਸਮਝ ਲਓ ਵੀ ਇਹ ਜ਼ਿੰਦਗੀ ਨਾਲ ਬਹੁਤ ਬੜਾ ਖਿਲਵਾੜ ਹੈ, ਕੁਛ ਵੀ ਹੋ ਸਕਦਾ, ਇਹਨੂੰ ਬਹੁਤ ਸਖਤਾਈ ਦੇ ਨਾਲ ਰੋਕੋ। ਇਮੀਡੀਏਟ ਜਿਹੜਾ ਵੀ ਬੰਦਾ ਕੋਈ ਪਕੜਿਆ ਜਾਂਦਾ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅ, ਰਿੰਕੂ ਜੀ, ਤੁਸੀਂ ਕੁਰਾਲੀ ਸ਼ਹਿਰ 'ਚ ਰਹਿੰਦੇ ਹੋ, ਕਿੰਨੀ ਕੁ China ਡੋਰ ਦੇ ਨਾਲ ਦਿਖਦੇ ਆ ਅੱਜ ਕੱਲ੍ਹ, ਕਿਉਂਕਿ ਤੁਹਾਡੀ ਸੜਕ ਤੇ ਉਹ ਦੁਕਾਨ ਹੈ ਜੀ?
ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ। ਕੋਈ ਵੀ ਕਸਟਮਰ ਆਉਂਦਾ, ਉਹਦੇ ਪੈਰਾਂ ਦੇ ਵਿੱਚ ਲਿਪਟੀ ਆਉਂਦੀ ਹੁੰਦੀ ਹੈ ਸਾਡੀ ਦੁਕਾਨ ਦੇ ਉੱਤੇ, ਅਤੇ ਸਾਨੂੰ ਪੁਲ ਦੇ ਉੱਤੇ ਹੋਰ ਰਸਤਾ ਵੀ ਨਹੀਂ ਹੈ ਕੋਈ। ਮੇਨ ਰਸਤਾ ਇੱਕ ਇਹੀ ਹੈ ਉੱਧਰ ਜਾਣ ਦਾ, ਹੋਰ ਕੋਈ ਰਸਤਾ ਵੀ ਨਹੀਂ ਹੈ। ਇਹ ਡੋਰ ਖੁੱਲ੍ਹੀ ਵਿਕ ਰਹੀ ਹੈ। ਪੁਲਿਸ ਦੇਖੋ ਕਹਿ ਰਹੇ ਆ ਕਈ ਪਾਸੇ ਸ਼ਹਿਰਾਂ ਦੇ ਵਿੱਚ ਡਰੋਨ ਲਗਾਏ ਨੇ ਪੁਲਿਸ ਨੇ, ਪਰ ਸਾਡੇ ਸ਼ਹਿਰ ਵਾਲੀ ਪੁਲਿਸ ਤਾਂ ਠੰਡੀ ਬੈਠੀ ਹੈ, ਨਾ ਪੁੱਛਦੀ ਹੈ ਨਾ ਗਿੱਛਦੀ ਹੈ ਜੀ। ਇੱਥੇ ਸਰੇਆਮ ਵਿਕ ਰਹੀ ਹੈ ਇੱਥੇ China ਡੋਰ।
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਇਹੀ ਕਰਦੇ ਆ ਵੀ ਇਹਦੀ ਕਰੇ ਜੀ। ਹੁਣ ਭਗਵੰਤ ਮਾਨ ਤਾਂ ਹੋਰ ਕਹਿੰਦੇ ਆ ਮੰਤਰੀ ਸਾਹਿਬ, ਪ੍ਰ- ਮੁੱਖ ਮੰਤਰੀ ਸਾਹਿਬ ਵੀ ਅਸੀਂ ਇੱਦਾਂ ਨਸ਼ਿਆਂ ਨੂੰ ਥੰਮ ਪਾਣੀ ਹੋਰ ਪਾਣੀ। ਇਹ China ਡੋਰ ਕਿੱਥੇ ਤੋਂ ਆਉਂਦੀ ਹੈ, ਇਹਨੂੰ ਵੀ ਥੰਮ ਪਾਵੇ ਸਾਡੀ।
ਸਰ, ਇੱਕ ਪੇਸ਼ੈਂਟ ਆਇਆ ਹੈ, ਉਹਦੇ ਕਾਫੀ ਜੀਭ ਵੀ ਵੱਢ ਹੋਈ ਹੋਈ ਹੈ, ਕੀ ਕਾਰਨ ਹੈ ਜੀ?
ਉਹ ਪੇਸ਼ੈਂਟ ਦਾ ਨਾਂ ਜੀ ਲਖਵੀਰ ਸਿੰਘ ਆ। ਸਾਡੇ ਕੋਲੇ ਉਹ ਛੇ ਸਵਾ ਛੇ ਵਜੇ ਦੇ ਲਾਗੇ ਆਏ ਸੀਗੇ ਅਤੇ ਉਹਨਾਂ ਦੇ ਦੱਸਣ ਮੁਤਾਬਕ ਉਹ ਮੋਟਰਸਾਈਕਲ 'ਤੇ ਜਾ ਰਹੇ ਸੀ ਅਤੇ ਉਹ ਇੱਕ China ਡੋਰ ਜੋ ਉਹਨਾਂ ਦੇ ਮੂੰਹ ਦੇ ਵਿੱਚ ਫਸ ਗਈ, ਜਿਹਦੇ ਨਾਲ ਉਹਦੇ ਇਹਨਾਂ ਦੇ ਹੇਠਲੇ ਬੁੱਲ੍ਹ 'ਤੇ ਕੱਟ ਲੱਗ ਗਿਆ, ਉੱਥੇ ਤਿੰਨ ਟਾਂਕੇ ਲੱਗੇ ਨੇ ਅਤੇ ਜੀਭ ਦੇ ਅਗਲੇ ਹਿੱਸੇ 'ਤੇ ਇੱਕ ਕੱਟ ਲੱਗਿਆ ਹੋਇਆ। ਪਰ ਸ਼ੁਕਰ ਕਰੋ ਤੁਸੀਂ ਵੀ ਜੇ ਡੋਰ ਗਲੇ ਵਗੈਰਾ 'ਚ ਫਸਦੀ ਜਾਂ ਤਾਂ ਕੋਈ ਜਾਨੀ ਨੁਕਸਾਨ ਹੋ ਸਕਦਾ ਸੀ ਜੀ।
ਬਲੀਡਿੰਗ ਵੀ ਸਰ ਕਾਫੀ ਜ਼ਿਆਦਾ ਹੋ ਰਹੀ ਹੈ, ਉਹਨੂੰ ਰੋਕਣ ਦੇ ਲਈ ਕੀ ਕੀਤਾ ਗਿਆ ਹੈ?
ਜਿਹੜੇ ਬੁੱਲ੍ਹ 'ਤੇ ਸੀ ਉੱਥੇ ਤਾਂ ਟਾਂਕੇ ਲੱਗ ਗਏ ਜੀ, ਪਰ ਜਿਹੜੀ ਜੀਭ ਵਾਲੀ ਉਹ ਸੁਪਰਫਿਸ਼ਲ ਲੱਗ ਰਹੀ ਆ, ਉਹਦੇ ਲਈ ਇੱਕ ਟੀਕਾ ਲਗਾ ਕੇ ਹਟੇ ਹਾਂ ਅਸੀਂ ਹੁਣੇ। ਪਹਿਲਾਂ ਰੁਕ ਗਈ ਸੀ ਬਲੀਡਿੰਗ ਐਕਚੁਅਲੀ ਉਹਨਾਂ ਦੀ ਅਸਲ 'ਚ। ਉਹਨਾਂ ਬਾਅਦ ਉਹਨਾਂ ਨੂੰ ਥੋੜ੍ਹਾ ਕਿਹਾ ਸੀ ਵੀ ਬੋਲਣ ਕਰਨ ਦਾ ਪਰਹੇਜ਼ ਕਰਨਾ, ਸ਼ਾਇਦ ਉਹਨਾਂ ਨੇ ਥੋੜ੍ਹਾ ਬੋਲਣ ਦੀ ਕੋਸ਼ਿਸ਼ ਕੀਤੀ ਤਾਂ ਉਹ ਬਲੀਡਿੰਗ ਦੁਬਾਰਾ ਸ਼ੁਰੂ ਹੋ ਗਈ ਅਤੇ ਦੁਬਾਰਾ ਹੁਣ ਇੱਕ ਇੰਜੈਕਸ਼ਨ ਲਗਾ ਤਾ ਅਤੇ ਹੁਣ ਥੋੜ੍ਹਾ ਟਾਈਮ ਵੇਟ ਕਰਕੇ ਦੇਖਦੇ ਹਾਂ।
China ਡੋਰ ਸਰ ਕਿੰਨੀ ਕੁ ਘਾਤਕ ਹੈ ਜੀ ਜਿਹੜੀ?
ਇਹ ਦੇਖੋ ਜੀ, ਇਹਦੇ ਬਾਰੇ ਤਾਂ ਆਪਾਂ ਹੁਣ ਲੰਬੇ ਟਾਈਮ ਤੋਂ ਸੁਣਦੇ ਆ ਰਹੇ ਹਾਂ, ਅਖਬਾਰਾਂ 'ਚ ਖਬਰਾਂ ਵੀ ਪੜ੍ਹਦੇ ਹਾਂ, ਟੀ ਵੀ 'ਤੇ ਵੀ ਦੇਖਦੇ ਹਾਂ ਕਿ ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਵੀ ਗਈਆਂ, ਗਰਦਨ ਤੱਕ ਕੱਟੀ ਗਈ ਆ, ਜਾਨ ਚਲੀ ਜਾਂਦੀ ਆ, ਅਤੇ ਇਹ ਬਹੁਤ ਖਤਰਨਾਕ ਵਰਤਾਰਾ ਹੈ ਅਤੇ ਪੂਰੀ ਤਰ੍ਹਾਂ ਰੋਕ ਲੱਗਣੀ ਚਾਹੀਦੀ ਹੈ।
ਹੁਣ ਮਰੀਜ਼ ਦੀ ਹਾਲਤ ਕਿਸ ਤਰ੍ਹਾਂ ਹੈ ਜੀ?
ਮਰੀਜ਼ ਸਟੇਬਲ ਆ ਜੀ, ਠੀਕ ਠਾਕ ਆ, ਕੋਈ ਵੱਡੇ ਖਤਰੇ ਵਾਲੀ ਗੱਲ ਕੋਈ ਨਹੀਂ ਹੈਗੀ, ਕਿਉਂਕਿ ਜੇ ਗਰਦਨ 'ਤੇ ਲੱਗਦੀ ਜਾਂ ਕੋਈ ਇਹੋ ਜਿਹੀ ਜਗ੍ਹਾ ਲੱਗਦੀ ਫਿਰ ਲਾਜ਼ਮੀ ਆਪਾਂ ਨੂੰ ਕੋਈ ਨਾ ਕੋਈ ਰਿਸਕ ਹੋ ਸਕਦਾ ਸੀ। ਪਰ ਜਿਹੜੇ ਇਹ ਚੰਗੀ ਗੱਲ ਹੈ ਵੀ ਚਲੋ ਬੁੱਲ੍ਹ 'ਤੇ ਛੋਟਾ ਕੱਟ ਲੱਗਿਆ ਅਤੇ ਜੀਭ 'ਤੇ ਲੱਗੀ ਆ, ਬਾਕੀ ਬਚਾਅ ਰਹਿ ਗਿਆ।